ਤੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸ਼ੇਰੂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਆਪ ਦੀ ਸਾਰੀ ਲੀਡਰਸ਼ਿਪ ਪਹੁੰਚ ਰਹੀ ਹੈ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਗੋਇੰਦਵਾਲ ਸਾਹਿਬ ਦੇ ਵਿਖੇ ਥਰਮਲ ਖਰੀਦਿਆ ਗਿਆ ਸੀ, ਜਿਸ ਤੇ ਉਹ ਅੱਜ ਲੋਕਾਂ ਨੂੰ ਅਰਪਿਤ ਕੀਤਾ ਜਾਵੇਗਾ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਵੀ ਮਿਲੇਗਾ।
ਤਰਨਤਾਰਨ ਦੇ ਵਿੱਚ ਸੇਰੋਂ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਖਡੂਰ ਸਾਹਿਬ ਸਾਰੇ ਸਾਡੇ ਮਾਝੇ ਦੇ ਵਰਕਰਾਂ ਦੀ ਰੈਲੀ ਆ। ਰੈਲੀ ਦੇ ਵਿੱਚ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ। ਔਰ ਅੱਜ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਥਰਮਲ ਪਲਾਂਟ ਖਰੀਦਿਆ ਪਿਛਲੇ ਦਿਨਾਂ ਦੇ ਵਿੱਚ, ਉਹਨੂੰ ਲੋਕ ਅਰਪਿਤ ਕਰ ਰਹੇ ਨੇ ਮਤਲਬ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ। ਸਾਡੀ ਬਿਜਲੀ ਜਿਹੜੀ ਹੋਰ ਸਸਤੀ ਹੋ ਜੂਗੀ ਪੰਜਾਬ ਦੇ ਵਿੱਚ। ਅੱਜ ਬਹੁਤ ਵੱਡਾ ਤੋਹਫਾ ਜਿਹੜਾ ਪੰਜਾਬੀਆਂ ਨੂੰ ਉਹ ਦੇਣ ਜਾ ਰਹੇ। ਸੋ ਅਸੀਂ ਅਜਨਾਲੇ ਦਾ ਪੂਰਾ ਕਾਫਲਾ, ਪੰਜਾਹ ਸੱਠ ਸੱਠ ਬੱਸਾਂ ਨੇ, ਪੂਰਾ ਕਾਫਲਾ ਲੈ ਕੇ ਜਿਹੜਾ ਅਜਨਾਲੇ ਆਪਣੇ ਪਾਰਟੀ ਵਰਕਰਾਂ ਦਾ ਮਤਲਬ ਵੱਡਾ ਕਾਫਲਾ ਜਿਹੜਾ ਉਹ ਲੈ ਕੇ ਆਪਣੀ ਡਿਊਟੀ ਕਰਨ ਚੱਲੇ ਆ ਪਾਰਟੀ ਲਈ, ਠੀਕ ਹੈ ਨਾ। ਤੇ ਮੇਰਾ ਮੇਰਾ ਖਿਆਲ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਉਹ ਆਮ ਆਦਮੀ ਪਾਰਟੀ ਦਾ। ਪੰਜਾਬ ਦੇ ਵਿੱਚ ਹੁਣ ਜਿਹੜੀ ਵੀ ਇਲੈਕਸ਼ਨ ਆਊਗੀ, ਕੱਲ ਖੰਨੇ ਦੇ ਵਿੱਚ ਸੀਐਮ ਸਾਹਿਬ ਨੇ, ਅਰਵਿੰਦ ਜੀ ਨੇ ਅਨਾਉਂਸ ਕੀਤਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ। ਸੋ ਹੁਣ ਜਿਹੜੀ ਵੀ ਇਲੈਕਸ਼ਨ ਆਊਗੀ, ਮਹਾਰਾਜ ਕਿਰਪਾ ਕਰੂਗਾ, ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤਣ ਜਾ ਰਹੀ ਹੈ।
ਅੱਜ ਪ੍ਰਾਈਵੇਟ ਥਰਮਲ ਨੂੰ ਸਰਕਾਰੀ ਹੱਥਾਂ ਵਿੱਚ ਲਿਆ ਜਾ ਰਿਹਾ, ਕਿਵੇਂ ਦੇਖਦੇ ਹੋ ਫੈਸਲਾ?
ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ। ਨਹੀਂ ਤੇ ਆਮ ਤੌਰ ਤੇ ਪ੍ਰਾਈਵੇਟ ਸੈਕਟਰ ਲਈ ਮਤਲਬ ਕੰਮ ਹੋ ਰਿਹਾ, ਪਰ ਪਹਿਲੀ ਵਾਰ ਪਬਲਿਕ ਸੈਕਟਰ ਦਾ ਇੱਕ ਫਾਇਦਾ ਕੀਤਾ ਮਾਨ ਸਾਹਿਬ ਨੇ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਔਰ ਇਸ ਫੈਸਲੇ ਦੇ ਨਾਲ ਜਿਹੜਾ ਪਬਲਿਕ ਸੈਕਟਰ ਹੈ ਉਹ ਹੋਰ ਡਿਵੈਲਪ ਹੋਊਗਾ, ਹੋਰ ਮਜ਼ਬੂਤ ਹੋਊਗਾ, ਜਿਹਦੀ ਲੋੜ ਸੀਗੀ।